ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੈ ਸ਼ੰਕਰ ਜੈ ਨਾਗ ਦੀਵਤਾ ਦੋਸਤੋ ਚਿਲਾ ਤਰਨਦਾਰ ਨੇ ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ ਹੈ ਤੇ ਅੱਜ ਤੁਹਾਨੂੰ ਇੱਕ ਸੱਪ ਦੀ ਜਾਣਕਾਰੀ ਦੇ ਰਹੇ ਹਾਂ ਕੋਮਨ ਵੁਲਫਸ ਨਹੀਂ ਇੱਕ ਜਿਹੜਾ ਕਿ ਬਿਨਾ ਜ਼ਹਿਰ ਵਾਲਾ ਸੱਪ ਆ ਇਹਦੇ ਵਿੱਚ ਬਿਲਕੁਲ ਜ਼ਹਿਰ ਨਹੀਂ ਹੁੰਦਾ ਇੱਕ ਘਰ ਦੇ ਵਿੱਚ ਰਸੋਈ ਦੇ ਵਿੱਚ ਡੱਡੂ ਕੋਕਰੋਚ ਛਿਪਕਲੀਆਂ ਖਾਣਾ ਆ ਜਾਂਦਾ ਜਿਆਦਾਤਰ ਜਿਹੜਾ ਸੱਪ ਵਾ ਤਿੰਨ ਚਾਰ ਥਾਵਾਂ ਤੇ ਮਿਲਦਾ ਸਭ ਤੋਂ ਪਹਿਲਾਂ ਇਸ ਆਪਣੇ ਬਾਥਰੂਮ ਚ ਮਿਲਦਾ ਟਾਇਲਟ ਸੀਟ ਦੇ ਲਾਗੇ ਬੰਨੇ ਥੱਲੇ ਉੱਤੇ ਬੈਠਾ ਹੁੰਦਾ ਦੂਸਰੇ ਨੰਬਰ ਤੇ ਮੇਰੇ ਦੋਸਤੋ ਇਹਨੇ ਰਸੋਈ ਜਿ ਮਿਲਣਾ ਤੀਸਰੇ ਨੰਬਰ ਤੇ ਇਹਨੇ ਨਾਲੀਆਂ ਨੂੜੀਆਂ ਦੇ ਕਿਨਾਰੇ ਮਿਲਣਾ ਤੇ ਚੌਥੇ ਨੰਬਰ ਦੇ ਉੱਤੇ ਜਿਹੜਾ ਇਹ ਸਾਪਾ ਛੋਟੇ ਮੋਟੇ ਰੋੜਿਆਂ ਇੱਟਾਂ ਦੇ ਵਿੱਚ ਰਹਿਣਾ ਪਸੰਦ ਕਰਦਾ ਤੇ ਜਦਾਂ ਕਿ ਗਰਮੀਆਂ ਸ਼ੁਰੂ ਹੋ ਗਈਆਂ ਤੇ ਇਹ ਗਰਮੀਆਂ ਦਾ ਸਾਡਾ ਪਹਿਲਾ ਸਾਪਾ ਤੇ ਤੁਹਾਨੂੰ ਦਿਖਾ ਰਿਹਾ ਆ ਵੀ ਇਹ ਕਿਹੜਾ ਸਾਪਾ ਤੇ ਚੰਗੀ ਤਰ੍ਹਾਂ ਧਿਆਨ ਨਾਲ ਇਹਦੀ ਪਛਾਣ ਵੀ ਕਰਿਆ ਕਰੋ ਜਿਹੜੀਆਂ ਗੱਲਾਂ ਤੁਹਾਨੂੰ ਸਮਝਾਈ ਦਿਆਂਵਾ ਇਹਦਾ ਸਿਰ ਉੱਤੋਂ ਜਿਹੜਾ ਵਾ ਇੱਕ ਵੀ ਦੀ ਤਰ੍ਹਾਂ ਹੁੰਦਾ ਵਾ ਲਗਭਗ 4 ਫੁੱਟ ਕਦੇ ਅੰਦਰ ਬਾਹਰ 1.5 ਫੁੱਟ ਦੇ ਅੰਦਰ ਬਾਹਰ ਇੰਨਾ ਕੋ ਹੁੰਦਾ ਵਾ ਕਈ ਜਿਹੜੇ ਸੱਪ ਆ ਥੋੜੇ ਲੰਬੇ ਹੁੰਦੇ ਆ ਉਹ ਚੀਚੀ ਵਾਂਗੂ ਮੋਟੇ ਹੁੰਦੇ ਆ ਕਈ ਥੋੜੇ ਜਿਹਾ ਅੰਗੂਠੇ ਜਿੱਡੇ ਮੋਟੇ ਹੋ ਜਾਂਦੇ ਆ ਪਰ ਬੜਾ ਫੁਰਤੀ ਦੇ ਨਾਲ ਇਹ ਸੱਪ ਭੱਜਦਾ ਵਾ ਤੇ ਬਹੁਤ ਜ਼ਿਆਦਾ ਇਨਸਾਨ ਦੇ ਦੰਦੀਆਂ ਵੱਢਦਾ ਜੇ ਕਿਤੇ ਪੈਰ ਪੂਰਾ ਜੇ ਇੱਕ ਦੰਦੀ ਵੱਢ ਕੇ ਨਹੀਂ ਟਿਕਦਾ ਪਰ ਇਹ ਸੱਪ ਦੇ ਵਿੱਚ ਮੇਰੇ ਦੋਸਤੋ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ ਤੇ ਇਹ ਵੀਡੀਓ ਬਣਾਉਂਦੇ ਉਹ ਮਕਸਦ ਹੁੰਦਾ ਕਿ ਜਿੰਨੇ ਵੀ ਵੀਰ ਵੀਡੀਓ ਵੇਖਦੇ ਆ ਜਾਂ ਖੇਤਾਂ ਵਗੈਰਾ ਚ ਰਹਿੰਦੇ ਆ ਜਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਆ ਉਹ ਇਹ ਚੀਜ਼ਾਂ ਦੀ ਪਰਖ ਕਰਨ। ਉਸ ਤਰ੍ਹਾਂ ਤੇ ਮੈਂ ਹਰ ਵੀਡੀਓ ਦੇ ਵਿੱਚ ਕਹਿੰਨਾ ਕਿ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ ਕਿਉਂਕਿ ਪੰਜਾਬ 'ਚ ਸਿਰਫ ਦੋ ਨਸਲਾਂ ਜ਼ਹਿਰ ਵਾਲੀਆਂ ਬਾਕੀ ਦੋਸਤੋ ਸਭ ਬਿਨਾਂ ਜ਼ਹਿਰ ਵਾਲੀਆਂ। ਦੋਸਤੋ ਚੰਗੀ ਤਰ੍ਹਾਂ ਇਹ ਸੱਪ ਦੀ ਪਰਖ ਕਰੋ ਪਛਾਣ ਕਰੋ ਜੇ ਤੁਹਾਡਾ ਥੋੜਾ ਬਹੁਤਾ ਦਿਲ ਹੈਗਾ ਵਾ ਤੇ ਇਹ ਸੱਪ ਲੜੇ ਤੇ ਕਿਤੇ ਜਾਣ ਦੀ ਲੋੜ ਨਹੀਂ ਇੱਕ ਟੈਟਨਸ ਦਾ ਟੀਕਾ ਲਵਾ ਲਓ। ਪਰ ਅਸਲ ਦੇ ਵਿੱਚ ਜੋ ਸੱਚਾਈ ਆ ਲੋਕ ਸੱਪ ਦੇ ਜ਼ਹਿਰ ਤੋਂ ਘੱਟ ਮਰਦੇ ਇਹਦੇ ਡਰ ਤੋਂ ਜ਼ਿਆਦਾ ਮਰ ਜਾਂਦੇ ਆ ਲੋਕਾਂ ਨੂੰ ਹਮੇਸ਼ਾ ਡਰ ਲੈ ਕੇ ਬੈੰਦਾ ਵਾ ਪੰਜਾਬ ਦਾ ਛੱਡੋ ਇੰਡੀਆ ਦਾ ਪੂਰੇ ਵਰਲਡ ਦਾ ਕੋਈ ਇਹੋ ਜਿਹਾ ਸੱਪ ਨਹੀਂ ਜਿਹੜਾ ਤੁਹਾਨੂੰ ਦੰਦੀ ਵੱਢੇ ਦੇ 1-2 ਮਿੰਟ ਦੇ ਵਿੱਚ ਮਾਰ ਦੇ ਜਰੀਲੇ ਤੋਂ ਜਰੀਲਾ ਸੱਪ ਵੀ ਤੁਹਾਨੂੰ ਅੱਧਾ ਘੰਟਾ ਤਾਊਗਾ ਜਿਹੜਾ ਸੱਪ ਲੜ ਕੇ ਲੋਕ 1-2 ਮਿੰਟ ਦੇ ਵਿੱਚ ਮਰਦੇ ਆ ਉਹ ਸੱਪ ਦੇ ਜ਼ਹਿਰ ਨਾਲ ਨਹੀਂ ਮਰਦੇ ਇਹ ਵੀ ਹੋ ਸਕਦਾ ਉਹ ਇਨਸਾਨ ਨੂੰ ਸੱਪ ਬਿਨਾ ਜ਼ਹਿਰ ਨਾਲ ਲੜਿਆ ਹੋਏ ਉਹ ਡਰ ਦੇ ਨਾਲ ਹੀ ਮਰ ਜਾਂਨ ਇੱਕ ਸਾਲ ਦੇ ਵਿੱਚ 15 ਤੋਂ 20 ਹਜ਼ਾਰ ਲੋਕ ਜਿਹੜੇ ਪੰਜਾਬ ਦੇ ਸੱਪ ਲੜ ਕੇ ਮਰਦੇ ਆ ਸਰਕਾਰੀ ਅੰਕੜੇ ਆ ਤੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਉਹਨਾਂ ਦੀ ਗਿਣਤੀ ਕੋਈ ਨਹੀਂ ਇਹ ਸੱਪ ਛੱਡ ਕੇ ਫਿਰ ਤੁਹਾਨੂੰ ਮੇਰੀ ਪੂਰੀ ਪ੍ਰੋਪਰ ਜਾਣਕਾਰੀ ਦਿੰਨੇ ਆ ਠੀਕ ਆ ਜੀ ਹੁਣ ਤੁਹਾਨੂੰ ਦਿਖਾਣੇ ਆ ਸੱਪ ਜਾਂਦਾ ਕਿ ਤੁਸੀਂ ਜਾਂਦਾ ਆ ਇਸ ਚੀਜ਼ ਨੂੰ ਦੇਖ ਰਿਹਾ ਜੀ ਆਪਣੀ ਅੱਖਾਂ ਦੇ ਨਾਲ ਕਾਫੀ ਫਾਸਟ ਹੈ ਇਹ ਚੀਜ਼ ਚੱਲ ਗਈ ਦੋਸਤੋ ਇਹ ਰੇ ਵਾਤਾਵਰਣ ਦੇ ਹਿਸਾਬ ਦੇ ਨਾਲ ਇਹ ਸੱਪ ਨੂੰ ਰਿਲੀਜ਼ ਕਰਦਾ ਪਿਆ ਇਹ ਆਪਣੀ ਜ਼ਿੰਦਗੀ ਦੀ ਗੁਜ਼ਰਬਸਰ ਕਰ ਲੂਗਾ ਆਜ਼ਾਦ ਕਰਤਾ ਪਰ ਹੁਣ ਜੇ ਕਿਸੇ ਨੂੰ ਸੱਪ ਕੱਟੇ ਕੋਈ ਫਾਂਡੇ ਦੇ ਚੱਕਰ 'ਚ ਪੈ ਜਾਏ ਕੋਈ ਦੇਸੀ ਦਵਾਈ ਦੇ ਚੱਕਰ 'ਚ ਪੈ ਜਾਏ ਕੋਈ ਮਨਕੇ ਦੇ ਚੱਕਰ 'ਚ ਪੈ ਜਾਏ ਔਰੀ ਜਾਨ ਆਸਾਨੀ ਨਾਲ ਬਚਾਈ ਜਾਣੀ ਆ ਕਿਉਂਕਿ ਔਰੀ ਜਾਨ ਇਸ ਕਰਕੇ ਬਚਾਈ ਜਾਣੀ ਆ ਵੀ ਇਹ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ ਕਨੜਾ 200 ਜਿੰਨੇ ਵੀ ਆ سوشل میڈیا ਤੇ ਵੀਡੀਓ ਪਾਉਂਦੇ ਆ ਸਿਰਫ ਵਿਊਆਂ ਕਰਕੇ ਵੀਡੀਓ ਪਾਉਂਦੇ ਆ ਕਨੜਾ 200 ਹਰ ਇੱਕ ਇਨਸਾਨ ਨੂੰ ਘਰ ਚ ਰੱਖਣੀ ਚਾਹੀਦੀ ਹੈ ਜਦੋਂ ਸੱਪ ਲੜੇ ਤੇ ਜ਼ਬਾਨ ਦੇ ਉੱਤੇ ਰੀਆਂ ਬੂੰਦਾ ਬਹਿਣੀਆਂ ਚਰੀਲੇ ਤੋਂ ਚਰੀਲੇ ਸੱਪ ਦਾ ਜ਼ਹਿਰ ਕੱਟਿਆ ਜਾਊਗਾ ਭਾਜੀ ਬਿਲਕੁਲ ਨਹੀਂ ਸੱਪ ਦਾ ਜ਼ਹਿਰ ਜਿਹੜਾ ਇੰਜੈਕਸ਼ਨਾਂ ਨਾਲ ਕੱਟਿਆ ਜਾਂਦਾ ਵਾ ਸਭ ਤੋਂ ਪਹਿਲਾਂ ਕੀ ਕਰਦੇ ਆ ਸੱਪ ਦਾ ਜ਼ਹਿਰ ਲੈਂਦੇ ਆ ਫਿਰ ਉਹਨੂੰ ਮਸ਼ੀਨਾਂ ਦੇ ਨਾਲ ਕੱਢਦੇ ਆ ਮਸ਼ੀਨਾਂ ਦੇ ਨਾਲ ਉਹਰੀ ਮਤਲਬ 24 ਹਜ਼ਾਰ ਕਿਤਾਬ ਹੁੰਦਾ ਵਾ ਉਸ ਤੋਂ ਬਾਅਦ ਜੋ ਘੋੜੇ ਦੀ ਤਾਹਣ 'ਚ ਇੱਥੇ ਲਾਉਂਦੇ ਆ ਉਹ ਟੀਕਾ ਘੋੜੇ-ਘੋੜਾ ਜ਼ਹਿਰ ਜਿਹੜਾ ਘੋੜੇ ਦੇ ਅੰਦਰ ਇੰਜੈਕਟ ਕਰਦੇ ਆ ਫਿਰ ਘੋੜੇ ਦੇ ਲਹੂ ਦੇ ਵਿੱਚ ਉਹ ਸੱਪ ਦੇ ਜ਼ਹਿਰ ਨਾਲ ਲੜਨ ਦੀ ਇੱਕ ਤਾਕਤ ਪੈਦਾ ਹੁੰਦੀ ਆ ਹਰ ਵਾਰੀ ਹੋਰੀ ਥੋੜੀ-ਥੋੜੀ ਡੋਸ ਵਧਾਉਂਦੇ ਆ ਫਿਰ ਘੋੜੇ ਦਾ ਵੇਖਦੇ ਆ ਵੀ ਸੁਭਾਹ ਕੀਤਾ ਫਿਰ ਘੋੜੇ ਦਾ ਬਲੱਡ ਲੈ ਕੇ ਉਹਨੂੰ ਲੈਬੋਰੀਟਰੀ ਦੇ ਵਿੱਚ ਜਿਹੜਾ ਜ਼ਹਿਰ ਦਾ ਇੰਜੈਕਸ਼ਨ ਵਾ ਉਹ ਘੋੜੇ ਦੇ ਬਲੱਡ ਦੇ ਵਿੱਚੋਂ ਪਹਿਲੋ ਸੱਪ ਦਾ ਜ਼ਹਿਰ ਹੋਰੀ ਧੌਣ ਚਲਾਉਂਦੇ ਆ ਹੋਰੀ ਡੋਸ ਵਧਾਉਂਦੇ ਆ ਦੋਸ ਬਿਲਾਉਣ ਤੋਂ ਬਾਅਦ ਜੋ ਕਾਫੀ ਟਾਈਮ ਕੋੜੇ ਨੂੰ ਇੰਜੈਕਸ਼ਨ ਲਗਦੇ ਆ ਫਿਰ ਜਦੋਂ ਕੋੜੇ ਦੇ ਖੂਨ ਦੇ ਵਿੱਚ ਸੱਪ ਦੇ ਜ਼ਹਿਰ ਨਾਲ ਲੜਨ ਦੀ ਤਾਕਤ ਬਣਦੀ ਆ ਫਿਰ ਉਹ ਕੋੜੇ ਦਾ ਲਹੂ ਕੱਢਦੇ ਆ ਲਹੂ ਕੱਢ ਕੇ ਲੈਬੌਰੀ ਦੇ ਵਿੱਚ ਫਿਰ ਸੱਪ ਲੜੇ ਦੇ ਇੰਜੈਕਸ਼ਨ ਬੰਦੇ ਆ ਪਰ ਸੱਪ ਲੜੇ ਦੇ ਦੋਸਤੋਂ ਸਿਰਫ ਇੱਕ ਡਾਕਟਰ ਕੋਲ ਜਾਣਾ ਮੈਂ ਹਮੇਸ਼ਾ ਸੱਚ ਬੋਲਿਆ ਸੱਚ ਬੋਲੂਗਾ ਤੇ ਸੱਚ ਬੋਲਦਾ ਰਹੂਗਾ